Hello hello sir.
ਹਾਂਜੀ ਸਰ, ਕੀ ਨਾਮ ਹੈ Sir? ਤਿੰਨ ਦਿਨ ਦੀ ਐਗਜ਼ੀਬਿਸ਼ਨ ਲੱਗੀ ਸਰ ਪੀਏਯੂ ਦੇ ਵਿੱਚ।
ਅਸ ਮੇਰਾ ਨਾਮ ਅਸ਼ਵਨੀ ਕੁਮਾਰ ਸ਼ਰਮਾ, ਪਾਰਕ ਓਸਵਾਲ ਹੌਜਰੀ।
ਜੀ।
ਐਗਜ਼ੀਬਿਸ਼ਨ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ।
ਜੀ ਸਰ, ਕਿਹੜਾ
ਜਿੰਨਾ ਕੁ ਜ਼ਰ- ਸੋਚ ਨਾਲੋਂ ਜ਼ਿਆਦਾ ਵਧੀਆ ਰਿਸਪੌਂਸ ਹੈ।
ਸਰ ਕਿਹੜਾ ਬ੍ਰਾਂਡ ਲੈ ਕੇ ਆਏ ਹੋ ਇਸ ਵਾਰ ਆਪਣਾ?
ਸਾਡਾ ਆਪਣਾ ਬ੍ਰਾਂਡ ਹੈ ਜੀ ਅਮਰੀਕਨ ਰੇਂਜਰਸ। ਇਹਦੇ ਵਿੱਚ ਨਿਟਿੰਗ ਦੇ ਵਿੱਚ ਸ਼ੈਕਟਸ ਔਰ ਹਾਫ ਜਿਪ ਔਰ ਜਿਪ ਟੋਕਾ ਕਾਲਰ, ਇਹ ਸਾਰੀਆਂ ਆਈਟਮਾਂ, ਰਾਊਂਡ ਨੈਕ ਆਈਟਮਾਂ ਸਾਡੇ ਆਪਣੇ ਲੇਬਲ ਦੇ ਵਿੱਚ ਅਮਰੀਕਨ ਰੇਂਜਰਸ।
ਸਰ, ਜਿਹੜੇ ਕਸਟਮਰ ਨੇ ਸਰ ਆਲ ਓਵਰ ਇੰਡੀਆ ਚੋਂ ਆ ਰਹੇ ਨੇ ਸਰ, ਅਲੱਗ-ਅਲੱਗ ਸਰ ਉਹਨਾਂ ਦੀ ਡਿਮਾਂਡ ਹੁੰਦੀ ਹੈ, ਤੇ ਸਰ ਕੀ ਖਾਸ ਜਿਹੜਾ ਤੁਹਾਡੇ ਕੋਲ ਮੰਗਦੇ ਆ ਜੀ?
ਜੀ ਜੀ ਦੇਖੋ, ਸਾਰੀ ਤਾਂ ਨਹੀਂ ਡਿਮਾਂਡ ਪੂਰੀ ਕਰ ਸਕਦੇ, ਬਟ ਜਿੰਨੀ ਕੁ ਸਾਡੇ ਕੋਲ ਹੋ ਸਕਦੀ ਹੈ ਉਨੀ ਜ਼ਰੂਰ ਕਰ ਰਹੇ ਹਾਂ ਅਤੇ ਰਿਸਪੌਂਸ ਵੀ ਬਹੁਤ ਅੱਛਾ ਆ ਰਿਹਾ ਸਾਰਿਆਂ ਦਾ।
ਠੀਕ। ਸਰ, ਕੀ ਲੈ ਕੇ ਆਏ ਇਸ ਸਾਲ, ਕੀ ਨਵਾਂ, ਕਿਹੜੀ ਕੁਆਲਿਟੀ ਸਰ ਲੈ ਕੇ ਆਏ, ਕਿਹੜਾ ਡਿਜ਼ਾਈਨ ਲੈ ਕੇ ਆਏ?
ਇਸ ਸਾਲ ਇਹ ਸ਼ੈਕਟਸ ਨੇ ਨਿਟਿੰਗ ਦੇ ਵਿੱਚ, ਇਹ ਸਾਰੀਆਂ ਨਿਟਸ ਦੇ ਵਿੱਚ ਸ਼ੈਕਟਸ ਨੇ।
ਤੇ ਸਰ ਦੇਖਿਆ ਜਾਏ ਤਾਂ ਕਸਟਮਰ ਸਰ ਕੁਆਲਿਟੀ ਵੀ ਭਾਲਦਾ ਤੇ ਲੋ ਪ੍ਰਾਈਸ ਵੀ ਮੰਗਦਾ ਅੱਜ ਕੱਲ੍ਹ। ਕਿਸ ਤਰ੍ਹਾਂ ਸਰ ਉਹ ਚੀਜ਼ ਨੂੰ ਦੇਖ ਰਹੇ ਹੋ ਤੁਸੀਂ?
ਜੀ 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 ਦੇਖੋ ਜੀ, ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਹੈ ਵੀ ਕਸਟਮਰ ਨੂੰ ਥੋੜ੍ਹਾ ਜਿਹਾ ਸੈਟਿਸਫਾਈਡ ਕਰ ਸਕੀਏ ਅਤੇ ਰੇਂਜ ਵੀ ਥੋੜ੍ਹੀ ਰੀਜ਼ਨੇਬਲ ਰੱਖੀ ਹੋਈ ਹੈ।
ਜੀ ਸਰ, ਪਿਛਲੇ ਸਾਲ ਵੀ ਤੁਸੀਂ ਸਰ ਜ- ਭਾਗ ਲਿਆ ਸੀ ਰੈਡੀਸਨ ਬਲੂ ਤੇ ਤੁਸੀਂ ਐਗਜ਼ੀਬਿਸ਼ਨ ਲਗਾਈ ਦੇ ਵਿੱਚ, ਤੇ ਸਰ ਇੱਥੇ ਵੀ ਤੁਸੀਂ ਆਏ ਐਗਰੀਕਲਚਰ ਪੀਯੂ ਦੇ ਵਿੱਚ, ਤੇ ਸਰ ਕੀ ਡਿਫਰੈਂਟ, ਕੀ ਡਿਮਾਂਡ ਕੀ ਜ਼ਿਆਦਾ ਕਸਟਮਰ ਦੀ?
ਜੀ ਜੀ ਦੇਖੋ ਜੀ, ਡਿਮਾਂਡ ਕਸਟਮਰ ਦੀ ਵਾਕਿੰਗ ਬਹੁਤ ਵਧੀਆ ਇੱਥੇ, ਬਹੁਤ ਵਧੀਆ ਰਿਸਪੌਂਸ ਹੈ, ਐਸੀ ਕੋਈ ਗੱਲ ਨਹੀਂ।
ਤੇ ਸਰ ਜਿੱਦਾਂ ਕਸਟਮਰ ਸਰ ਜੋ ਡਿਜ਼ਾਈਨ ਮੰਗਦਾ, ਕੁਆਲਿਟੀ ਮੰਗਦਾ, ਉਹ ਚੀਜ਼ ਸਰ ਤੁਸੀਂ ਦੇ ਪਾ ਰਹੇ ਸਰ ਤੁਸੀਂ ਜੀ?
ਜੀ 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 ਪੂਰੀ ਕੋਸ਼ਿਸ਼ ਹੈ ਸਾਡੀ, ਕਿਉਂਕਿ ਸੈਂਪਲਿੰਗ 'ਤੇ ਬਹੁਤ ਜ਼ੋਰ ਲਾਇਆ ਅਤੇ ਮਾਲ ਵੀ ਪ੍ਰੋਪਰ ਭੁਗਤਾਵਾਂਗੇ ਕਸਟਮਰ ਦਾ, ਕੋਈ ਐਸੀ ਗੱਲ ਨਹੀਂ।
ਜੀ। ਸਰ ਕੀ ਕੀ ਮੈਸੇਜ ਦੋਗੇ ਆਲ ਓਵਰ ਜਿਹੜੇ ਜਿੰਨੇ ਵੀ ਕਸਟਮਰ ਨੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ? ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੈ ਜੀ, ਕਿੱਥੇ
ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ ਜੀ, ਦੋ, ਤਿੰਨ, ਚਾਰ ਫਰਵਰੀ ਦੋ ਹਜ਼ਾਰ ਪੱਚੀ, ਅਤੇ ਅਸੀਂ ਤਾਂ ਕਹਾਂਗੇ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰਨ ਕਸਟਮਰ ਸਾਰੇ।
ਸਰ? ਕਿੰਨਾ ਤੁਹਾਡਾ ਸਟਾਲ ਨੰਬਰ ਕਿੰਨਾ ਜੀ ਇੱਥੇ?
ਸਾਡਾ ਹੈਗਾ ਜੀ B hall B B forty five, forty two sorry.
ਤੇ ਸਰ ਲੁਧਿਆਣਾ ਵਾਸੀ ਨੂੰ ਮੈਸੇਜ ਦਿਓ ਕਿਸ ਤਰ੍ਹਾਂ ਆਉਣ, ਦੋ ਦਿਨ ਦੀ ਹੋਰ ਰਹਿ ਗਈ ਹੈ, ਕੀ ਕਿਸ ਤਰ੍ਹਾਂ ਪਹਿਲਾ ਦਿਨ ਸੀਗਾ ਅੱਜ,
ਪਹਿਲੇ ਦਿਨ ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਅੱਛਾ ਰਿਸਪੌਂਸ ਹੈ।
ਦੋ ਦਿਨ ਹੋਰ ਬਚੇ ਨੇ, ਕੀ ਕਸਟਮਰ ਨੂੰ ਅਪੀਲ ਕਰਨਾ ਚਾਹੁੰਦੇ?
ਕਸਟਮਰਸ ਜ਼ਿਆਦਾ ਤੋਂ ਜ਼ਿਆਦਾ ਆਉਣ, ਵਿਜ਼ਿਟ ਕਰਨ, ਉਹਦੇ 'ਚ ਹੀ ਐਗਜ਼ੀਬਿਸ਼ਨ 'ਚ ਆਉਣ ਦਾ ਫਾਇਦਾ ਸਾਰਿਆਂ ਦਾ। ਇਹਦੇ 'ਚ ਇੱਕ ਛੱਤ ਥੱਲੇ ਬਹੁਤ ਸਾਰੇ ਬੱਚਿਆਂ ਦੇ, ਲੇਡੀਜ਼, ਜੈਂਟਸ, ਇੱਕੋ ਛੱਤ ਥੱਲੇ ਸਾਰੇ ਆਈਟਮ ਮਿਲ ਜਾਂਦੀਆਂ ਨੇ,
ਤੇ ਸਰ ਹੋ ਜੀ।
ਐਸੀ ਕੋਈ ਗੱਲ ਨਹੀਂ।
ਤੇ ਸਰ ਕੀ ਉਹ ਨੈਕਸਟ ਈਅਰ ਕਹਿੰਦੇ ਪੂਰਾ ਸੀਜ਼ਨ ਜੀ ਗਰਮੀ ਵਿੰਟਰ ਦਾ ਲੰਘ ਕੇ ਗਿਆ ਹੁਣ ਪੀਰੀਅਡ, ਹੁਣ ਨੈਕਸਟ ਗਰਮੀ ਦਾ ਆ ਰਿਹਾ ਜੀ, ਤੇ ਸਰ ਉਹਦੇ ਲਈ ਕੁਝ ਜਿਹੜੇ ਡਿਜ਼ਾਈਨ ਜੋ ਤੁਹਾਡੀ ਕੁਆਲਿਟੀ ਹੈਗੀ ਆ, ਮਾੜਾ ਮੈਸੇਜ ਦੇ ਦਿਓ।
ਦੇਖੋ ਜੀ, ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ ਅਤੇ ਕੁਆਲਿਟੀ ਬਹੁਤ ਵਧੀਆ ਸਾਡੇ ਕੋਲ, ਅਤੇ ਬਾਕੀ ਆਓ ਇੱਕ ਵਾਰੀ ਅਤੇ ਕਸਟਮਰ ਆਪ ਆ ਕੇ।
ਕੀ ਸਰ ਬ੍ਰਾਂਡ ਦਾ ਨਾਮ ਕੀ ਤੁਹਾਡੇ ਦਾ?
ਅਮਰੀਕਨ ਰੇਂਜਰਸ ਲਿਵਿੰਗ ਬ੍ਰਾਂਡਸ।
ਤੇ ਜੇ ਤੁਹਾਨੂੰ ਸਰ ਮਿਲਣਾ ਵੀ ਹੋ ਤੁਹਾਡੀ ਫੈਕਟਰੀ ਕਿੱਥੇ, ਮਾੜਾ ਮੈਸੇਜ ਦੇ ਦਿਓ ਜੀ।
ਆਪਣੀ ਫੈਕਟਰੀ ਹੈ ਜੀ ਪਾਰਕ ਓਸਵਾਲ ਹੌਜਰੀ, ਸਰਦਾਰ ਨਗਰ।
Thank.
Thank you.